नमस्कार, आप देख रहे हैं Yuvraj Bharat news. आज की ये विशेष रिपोर्ट हमारे संवाददाता श्री नरेश कौरा जी के सहयोग से प्रस्तुत की जा रही है।
ਮੋਗਾ ਦੀ ਨਵੀਂ ਦਾਣਾ ਮੰਡੀ ਇਸ ਵੇਲੇ ਗੰਭੀਰ ਬਦਹਾਲੀ ਦੇ ਦੌਰੋਂ ਲਈ ਜਾ ਰਹੀ ਹੈ, ਜਿੱਥੇ ਗੰਦਗੀ, ਨਜਾਇਜ਼ ਕਬਜ਼ੇ ਅਤੇ ਬਿਜਲੀ ਚੋਰੀ ਮੁੱਖ ਸਮੱਸਿਆਵਾਂ ਬਣੀਆਂ ਹੋਈਆਂ ਹਨ।
ਕਰ ਲੈਣ ਬੰਦਾ ਖੜਾ, ਫਿਰ ਮੁੜ ਕੇ ਉਹਨੂੰ ਫਿਰ ਬਣਾਏਗਾ।
ਮੰਡੀ ਦੇ ਹਰ ਕੋਨੇ ਵਿੱਚ ਗੰਦਗੀ ਦੇ ਢੇਰ ਲੱਗੇ ਹਨ, ਜਿਸ ਕਾਰਨ ਕਿਸਾਨਾਂ ਅਤੇ ਖਰੀਦਦਾਰਾਂ ਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ। ਕਿਸਾਨਾਂ ਨੇ ਦੱਸਿਆ ਕਿ ਮੰਡੀਆਂ ਵਿੱਚ ਵਿਹਾਰ ਕਰਨਾ ਮੁਸ਼ਕਿਲ ਹੋ ਗਿਆ ਹੈ। ਗੰਦਗੀ ਅਤੇ ਬਦਬੂ ਕਾਰਨ ਅਕਸਰ ਉਹਨਾਂ ਨੂੰ ਬਿਮਾਰੀਆਂ ਰਿਹਾ ਕਰਦੀ ਹਨ। ਕਈ ਥਾਵਾਂ ਤੇ ਝੁੱਗੀ ਝੋਪੜੀਆਂ ਵੱਲੋਂ ਨਜਾਇਜ਼ ਤੌਰ ਤੇ ਜਗ੍ਹਾ ਪਰ ਕੀਤੀ ਹੋਈ ਹੈ। ਮਾਰਕੀਟ ਕਮੇਟੀ ਦੇ ਚੇਅਰਮੈਨ ਨੇ ਦੱਸਿਆ ਕਿ ਇਹ ਮਸਲਾ ਨਗਰ ਨਿਗਮ ਦੇ ਧਿਆਨ ਵਿੱਚ ਲਿਆਇਆ ਗਿਆ ਹੈ ਅਤੇ ਅਧਿਕਾਰੀਆਂ ਵੱਲੋਂ ਜਲਦ ਹੀ ਕਬਜ਼ਿਆਂ ਨੂੰ ਹਟਾਇਆ ਜਾਵੇਗਾ। ਮੰਡੀ ਵਿੱਚ ਕੁਝ ਆੜ੍ਹਤੀਏ ਆਪਣੀਆਂ ਤਰਸਤਾਥੀਆਂ ਕਰਦੇ ਹਨ। ਮਸ਼ੀਨਾਂ ਨੂੰ ਸਰਕਾਰੀ ਲਾਈਨਾਂ ਨਾਲ ਜੋੜ ਕੇ ਬਿਜਲੀ ਚੋਰੀ ਕਰ ਰਹੇ ਹਨ। ਚੇਅਰਮੈਨ ਰੋੜੇ ਦੇ ਅਨੁਸਾਰ ਮਾਰਕੀਟ ਕਮੇਟੀ ਦੇ ਕੋਈ ਕਰਮਚਾਰੀ ਇਸ ਵਿੱਚ ਸ਼ਾਮਿਲ ਨਹੀਂ ਹਨ, ਪਰ ਵਪਾਰੀਆਂ ਵੱਲੋਂ ਇਹ ਗੈਰਕਾਨੂੰਨੀ ਚੋਰੀ ਕੀਤੀ ਜਾ ਰਹੀ ਹੈ, ਜਿਸ ਬਾਰੇ ਬਿਜਲੀ ਵਿਭਾਗ ਨੂੰ ਕਈ ਵਾਰ ਸੂਚਿਤ ਕੀਤਾ ਗਿਆ ਹੈ। ਮਾਰਕੀਟ ਕਮੇਟੀ ਤੇ ਸਰਕਾਰੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਹੁਣ ਕਿਸਾਨਾਂ ਦਾ ਸੀਜ਼ਨ ਚੱਲ ਰਿਹਾ ਹੈ, ਇਸ ਲਈ ਉਹਨਾਂ ਦਾ ਧਿਆਨ ਕਿਸਾਨੀ ਸਹੂਲਤਾਂ ਤੇ ਹੈ। ਫਸਲ ਚੁੱਕਣ ਦੇ ਕੰਮ ਦੀ ਮੁਕੰਮਲਤਾ ਦੇ ਬਾਅਦ ਮੰਡੀ ਦੀ ਸਫਾਈ, ਨਜਾਇਜ਼ ਕਬਜ਼ਿਆਂ ਦੇ ਹਟਾਉਣ ਤੇ ਬਿਜਲੀ ਚੋਰੀ ਨੂੰ ਲੈ ਕੇ ਕਾਰਵਾਈ ਕਰਨ ਦਾ ਆਸ਼ਵਾਸਨ ਦਿੱਤਾ ਗਿਆ ਹੈ। ਇਨ੍ਹਾਂ ਤਿੰਨ ਮੁੱਖ ਸਮੱਸਿਆਵਾਂ ਕਾਰਨ ਮੋਗਾ ਦੀ ਇਹ ਮੰਡੀ ਆਪਣੇ ਵਪਾਰ, ਕਿਸਾਨਾਂ ਦੀ ਸਹੂਲਤ ਅਤੇ ਸਰਕਾਰੀ ਨਿਯਮਾਂ ਦੀ ਪਾਲਣਾ ਵਿੱਚ ਪਿੱਛੇ ਰਹੀ ਰਹੀ ਹੈ, ਜਿਸ ਨੂੰ ਸੁਧਾਰਨ ਲਈ ਅਧਿਕਾਰੀਆਂ ਵੱਲੋਂ ਜਲਦ ਕਾਰਵਾਈ ਦੀ ਗੱਲ ਕੀਤੀ ਜਾ ਰਹੀ ਹੈ।
ਫੋਟੋ ਨਾਂ ਕੀ ਹੈ ਤੁਹਾਡਾ ਯਾਰ? ਹੈਂ, ਕੀ ਹੋ ਗਿਆ? ਕੀ ਹੋਇਆ ਕੀ ਆ? ਭੱਜਦੇ ਕਿਉਂ ਤੁਸੀਂ ਇੱਥੋਂ? ਹੈਲੋ, ਨਾਂ ਕੀ ਤੁਹਾਡਾ ਯਾਰ? ਹੈਂ, ਆ ਬਿਜਲੀ ਦੀ ਕੁੰਡੀ ਪਾ ਕੇ ਮਸ਼ੀਨਾਂ ਚਲਾਈ ਜਾਂਦੇ ਤੁਸੀਂ ਇੱਥੇ। ਹੈਂ, ਕੋਈ ਕੰਮ ਤੁਸੀਂ ਕਰਦੇ ਆ? ਬਾਊ ਕਿਹੜੇ? ਬਾਊਆਂ ਦਾ ਨਾਂ ਕੀ ਹੈ? ਕੋਈ ਗੱਲ ਨਹੀਂ ਬੱਚੇ, ਕੋਈ ਬੁਰਾ ਹਾਲ ਨਹੀਂ, ਕੁੰਡੀਆਂ ਪਾ ਕੇ ਮਸ਼ੀਨਾਂ ਚੱਲਦੀਆਂ ਜੀ। ਹਾਂ,
ਮੰਡੀ 'ਚ ਖੜਾ ਬਈ, ਇੱਕ ਕਿੰਨਾ ਗੰਦ ਇੱਥੇ। ਆਹੀ ਨਹਿ- ਆਹੀ ਹਾਲ ਇਹਨਾਂ ਦਾ ਨਹਿਰ ਤੇ ਵਾਲੇ ਰੋਡ ਤੇ ਆ। ਬਾਹਲਾ ਮੰਦਾ ਹਾਲ ਆ ਬਈ, ਕੌਣ ਨਹੀਂ ਕਰਦੀ ਸਰਕਾਰ, ਭਗ- ਭਗਵੰਤ ਮਾਨ ਦੀ ਸਰਕਾਰ ਐਵੇਂ ਹੀ ਆ। ਇੰਨਾ ਕੂੜਾ ਦੇਖੋ, ਮੁਸ਼ਕ ਮਾਰਦਾ ਖੜਿਆ ਜਾਂਦਾ ਹੈ, ਮੇਰਾ ਮੁਸ਼ਕ ਮਾਰਦਾ ਇੱਥੇ।
ਤੁਸੀਂ ਤੁਸੀਂ ਇੱਥੇ ਝੋਨਾ ਲੈ ਕੇ ਆਏ ਹੋ?
ਹਾਂਜੀ, ਮੈਂ ਇੱਥੇ ਝੋਨਾ ਲੈ ਕੇ ਆਉਂਦਾ ਜੀ।
ਕਿਹੜੇ ਪਿੰਡ ਤੋਂ ਆਏ ਤੁਸੀਂ?
ਚੱਲੇ ਗਿਆ ਬਈ।
ਧੱਲੇ ਕਿਆ ਤੋਂ। ਤੁਹਾਨੂੰ ਇਹ ਲੱਗਦਾ ਵੀ ਮੰਡੀ ਹੈ ਇਹ?
ਮੰਡੀ ਕਿੱਥੇ ਕੂੜਾ ਹੈ ਨਹੀਂ, ਤੇਰਾਂ ਵਾਲੀ ਨਾਲ ਵੱਧ ਕੂੜਾ ਇੱਥੇ ਆ, ਉੱਥੇ ਘੱਟ ਹੋਊਗਾ, ਇੱਥੇ ਬਾਹਲਾ ਕੂੜਾ ਹਜੇ ਜਿਹੜਾ ਬਾਹਰ ਉਹਨਾਂ ਨੇ ਲਾਇਆ।
ਇਹਦਾ ਹੱਲ ਕਰੋ ਜੀ, ਚੁਕਾਓ ਇਹਨੂੰ ਬਾਈ ਜੀ। ਇੱਥੇ ਬਿਮਾਰੀਆਂ ਦਾ ਨਰਾ ਘਰ, ਇੱਥੇ ਬੈਠੇ ਰਹੀਦਾ ਸਾਰੀ ਦਿਹਾੜੀ ਜੀ, ਮੁਸ਼ਕ ਮਾਰਦਾ ਜੀ, ਕੋਈ ਹਾਲ ਨਹੀਂ ਇੱਥੇ ਜੀ, ਬਿਮਾਰੀ ਲੱਗਦੀ ਵੇਖੋ
ਤੁਸੀਂ ਤੁਸੀਂ ਕਿਸੇ ਨੂੰ ਕਿਹਾ ਇੱਥੇ ਅਫਸਰ ਨੂੰ?
ਕਿਆ ਸੁਣਦਾ ਹੀ ਨਹੀਂ ਕੋਈ ਗੱਲ, ਕਿਸੇ ਨੂੰ ਕਹਿਣ ਦਾ ਕੋਈ ਫਾਇਦਾ ਨਹੀਂ ਗਾ ਜੀ, ਜਿੰਨਾ ਕੁ ਹੁੰਦਾ ਆਪ ਚੱਕ ਦਈਦਾ ਜੀ। ਧੰਨਵਾਦ ਜੀ ਹੁਣ।
ਹਾਂਜੀ।
ਸਰ, ਮੰਡੀ ਦੇ ਵਿੱਚ ਇਨਕਰੋਚਮੈਂਟ ਕਾਫੀ ਕੀਤੀ ਗਈ ਹੈ ਲੋਕਾਂ ਵੱਲੋਂ, ਕੀ ਮਾਮਲਾ ਸਾਰਾ ਜੀ?
ਜਿੰਨੇ ਕੁ ਮੇਰੇ ਧਿਆਨ ਚ ਆਈ ਵੀ ਹੈ, ਅਸੀਂ ਉੱਤੇ ਕਾਰਵਾਈ ਵੀ ਕਰ ਰਹੇ ਹਾਂ। ਹੁਣ ਸੀਜ਼ਨ ਹੋਣ ਕਰਕੇ ਥੋੜ੍ਹੀ ਜਿਹੀ ਹਜੇ ਸਾਡਾ ਧਿਆਨ ਮੰਡੀ ਦੇ ਕਿਸਾਨਾਂ ਦੇ ਪ੍ਰਤੀ ਹੈ, ਕਿਉਂਕਿ ਕਿਸਾਨ ਮੰਡੀ 'ਚ ਜਿੰਸ ਲੈ ਕੇ ਆ ਰਹੇ ਆ। ਸਾਨੂੰ ਇਹ ਹੈ ਵੀ ਸਭ ਤੋਂ ਪਹਿਲਾਂ ਅਸੀਂ ਕਿਸਾਨ ਨੂੰ ਵੀ ਫ੍ਰੀ ਕਰਕੇ ਤਾਂ ਕਿ ਉਹ ਆਪਦੀ ਅਗਲੀ ਫਸਲ ਬੀਜ ਸਕੇ ਤੇ ਆਪਦਾ ਪਰਿਵਾਰ ਦਾ ਜਿਹੜਾ ਸਰਕਲ ਚਲਾ ਸਕੇ। ਸਾਡਾ ਸਾਰਾ ਧਿਆਨ ਇਸ ਟਾਈਮ ਝੋਨੇ ਦੀ ਫਸਲ ਤੇ ਹੈ। ਜਦੋਂ ਝੋਨਾ ਤੋਂ ਅਸੀਂ ਫ੍ਰੀ ਹੋ ਗਏ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਾਰੇ ਰਲ ਕੇ ਜਿਹੜੀਆਂ ਨਜਾਇਜ਼ ਇੱਥੇ ਉਸਾਰੀਆਂ ਹੋਈਆਂ ਹੋਈਆਂ, ਉਹਦੇ ਖਿਲਾਫ ਅਸੀਂ ਬਣਦੀ ਕਾਰਵਾਈ ਕਰਨ ਜਾ ਰਹੇ ਹਾਂ।
ਜਿਵੇਂ ਕਿ ਝੁੱਗੀ ਝੌਂਪੜੀਆਂ ਕਾਫੀ ਹੈ ਜੀ ਇੱਥੇ, ਅੰਦਰ ਬਿਜ਼ਨਸ ਵੀ ਲੋਕਾਂ ਨੇ ਚਲਾਏ ਹੋਏ ਆ ਜੀ।
ਜਿਹੜਾ ਵੀ ਕੋਈ ਨਜਾਇਜ਼ ਢੰਗ ਨਾਲ ਇੱਥੇ ਬੈਠਾ ਹੈ, ਅਸੀਂ ਸਾਰਿਆਂ ਤੇ ਕਾਰਵਾਈ ਕਰਾਂਗੇ।
ਇੱਕ ਦੇਖਣ ਚ ਆਇਆ ਜੀ, ਇੱਥੋਂ ਬਿਜਲੀ ਦੀ ਚੋਰੀ ਵੀ ਕਾਫੀ ਹੋ ਰਹੀ ਹੈ ਜੀ ਇੱਥੇ।
ਬਿਜਲੀ ਦੀ ਚੋਰੀ ਜਿਹੜੀ ਸਾਡੇ ਜਿੰਨੀਆਂ ਵੀ ਲਾਈਨਾਂ ਹੈਗੀਆਂ ਸਾਰੀਆਂ ਅੰਡਰਗਰਾਉਂਡ, ਅਸੀਂ ਆਪਦੀਆਂ ਲਾਈਨਾਂ ਤੇ ਕੰਟਰੋਲ ਕੀਤਾ ਵਾ। ਜੇ ਕਿ ਚੋਰੀ ਹੋ ਰਹੀ ਹੈ ਤੇ ਇਹ ਬਿਜਲੀ ਬੋਰਡ ਦੀ ਜਿਹੜੀਆਂ ਲਾਈਨਾਂ ਜਾ ਰਹੀਆਂ ਉਹਦੇ ਤੇ ਹੋ ਰਹੀ ਹੈ। ਸਾਡੇ ਲਈ ਜਿੰਨੀਆਂ ਵੀ ਸਾਡੇ ਟਾਵਰ ਲੱਗੇ ਹੋਏ ਮੰਡੀ ਦੇ ਵਿੱਚ, ਜਿੰਨੀਆਂ ਵੀ ਸਾਡੀਆਂ ਕੇਬਲਾਂ ਆ ਰਹੀਆਂ, ਸਾਰੀਆਂ ਅੰਡਰਗਰਾਉਂਡ ਆ ਰਹੀਆਂ। ਅਸੀਂ ਹਰ ਥਾਂ ਤੇ ਜਿਹੜੀ ਲੀਕੇਜ ਸੀ ਉਹ ਬੰਦ ਕੀਤੀ ਵੀ ਹੈ, ਪਰ ਕੁਝ ਜਿਹੜੀਆਂ ਹੋਰ ਥਾਂ ਸਪਲਾਈ ਚੱਲ ਰਹੀ ਹੈ ਝੁੱਗੀ ਝੌਂਪੜੀਆਂ ਦੇ ਵਿੱਚ, ਉਹ ਕੇਵਲ ਤੇ ਕੇਵਲ ਜਿਹੜੀ ਬਿਜਲੀ ਬੋਰਡ ਦੀ ਸਪਲਾਈ ਹੈ ਉਹਦੇ ਤੇ ਚੱਲ ਰਹੀ ਹੈ। ਇਹਦੇ ਸੰਬੰਧ ਵਿੱਚ ਮੈਂ ਮਾਣਯੋਗ ਸਾਡੇ ਜਿਹੜੇ ਐਨਫੋਰਸਮੈਂਟ ਦੇ ਐਕਸੀਅਨ ਸਾਹਿਬ, ਉਹਨਾਂ ਦੇ ਧਿਆਨ 'ਚ ਵੀ ਲਿਆਂਦਾ, ਸੋ ਉਹ ਉਹ ਵੀ ਜਲਦੀ ਕਾਰਵਾਈ ਇਹਨਾਂ ਤੇ ਕਰ ਰਹੇ ਆ ਤੇ ਅਸੀਂ ਆਪਦੇ ਵੱਲੋਂ ਸੌ ਪਰਸੈਂਟ ਕੋਸ਼ਿਸ਼ ਕੀਤੀ ਵੀ ਅਸੀਂ ਲੀਕੇਜ ਬੰਦ ਕੀਤੀ ਵੀ ਹੈ।
ਧੰਨਵਾਦ।